ਮੈਂ ਤਾਂ ਇਹ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ ਕੋਈ ਸੁਣਦਾ ਨਹੀਂ ਕਿਸੇ ਨੂੰ ਸੁਣਾਈ ਉਹ 18 ਦੇ ਵਿੱਚ ਪੜਿਆ ਨਾ ਰੇ ਨਾ ਲੱਛੜੇ ਅਜੀਦਾ ਕਹਿ ਰਿਹਾ ਅਪਰਾਇ ਸਭ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ ਜਿਹੜਾ ਸਾਡੇ ਅੰਬਰਾਂ ਤੋਂ ਤੋੜ ਕੇ ਲੈ ਆਵੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾ ਸਾਨੂੰ ਬਦ ਨਜਾਇਜ਼ ਚੱਕਿਆ ਬਸ ਉਹ ਗਲਤੀ ਹੈ ਨਾ ਇੱਕ ਬੁਧੀ ਕਰੀ ਹੋ ਗਈ ਜਿਹੜੇ ਪੁੱਤ ਨਾਲ ਮੇਲ ਮਲਾਪ ਕਰਤਾ ਅਸੀਂ ਜਾ ਰਹੇ ਬਹੁਤ ਦੁਨੀਆ ਦੇ ਫਿਰਿਆ ਸਾਡੀ ਕਿਸੇ ਨੇ ਵੀ ਨਹੀਂ ਸੁਣੀ ਇੱਕ ਕੋਇਕ ਬੇਟਾ ਵੀ ਅਜੀਬ ਆਪਕੇ ਬਾਪੀ ਦਾ ਉਹ ਟੈਨਸ਼ਨ ਹੈ ਬੋਲ ਕੋਈ ਆਖੀ ਕਿੰਨੇ ਰਾਜਾ ਹੋਇਆ ਇੱਕੋ ਇੱਕ ਬੇਟਾ ਸੀ ਮਾਂ ਵੀ ਉਹ ਠੱਕੇ ਸਮਝਦਾ। ਤਾਂ ਉਸੇ ਏਡੇ ਜਬਰਦਸਤ ਫੋਟ ਕੇ ਮਨਾ ਰਿਹਾ ਸੀ। ਕੋਟ ਕੇ ਮਨਾਵਾ ਕੇ ਉਹਨੇ ਕਿਹਾ ਤੈਨੂੰ ਨਹੀਂ ਮੰਨੋਗੇ ਤਾਂ ਮਾਰ ਦੇਣਾਗਾ। ਇਹ ਕਿਹਾ 1 ਸਾਲ ਤੋਂ ਉੱਥੇ ਪੁੱਛ ਗਿਆ। ਇਹ ਸੁਖਵੀਰ ਚੰਦ ਜੀ ਨਾ ਆਏ। ਇਹ ਕਿਹਾ ਸੀ ਤੋ ਦੂਸਰੇ ਸੰਮਿਤ ਤੇ ਇਹ ਗਿਆਗਾ। ਦੋ ਸਾਲ ਬਾਅਦ ਕੰਮ ਕੀਤਾ ਉਦੋਂ ਬਗਰ 6-7 ਸਾਲ ਹੋ ਗਏ ਅਸੀਂ ਜਾਣੇ ਬਹੁਤ ਦੁਨੀਆ ਦੇ ਫਿਰਿਆ ਸਾਡੇ ਪੀਸਾ ਨੇ ਵੀ ਨਹੀਂ ਸੁਣੀ ਇਹਨਾਂ ਤਾਂ ਸਵਟ ਅਸੀਂ ਤਾਂ ਕਹਿ ਰਹੇ ਆ ਅਪਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ ਜਿਹੜਾ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਪ ਇੱਕੋ ਇੱਕ ਬੇਟਾ ਸੀ ਅਜੀ ਤਾਂ ਬਾਪੀ ਦਾ ਉਹ ਟੈਨਸ਼ਨ ਲੈ ਕੁੜੀਆਂ ਸੀ ਕਿੰਨੇ ਬਹਿ ਜਾਂਦੇ ਇੱਕੋ ਇੱਕ ਬੇਟਾ ਸੀ ਮੈਂ ਸੀ ਉਹ ਥੱਕੇ ਜਾਂਦੇ ਕੀ ਹੋਇਆ ਕਿਸੇ ਵਾਰ ਪਤਾ ਕਿਸੇ ਮਾਤਾ ਹੀ ਸੰਦੇਸੀ ਕਹਿੰਦੇ ਸੀ ਕਿ ਕਤਲਦਕੇਿਸ ਪਾਇਆ ਹੈ ਕਤਲਦਕੇਿਸ ਪਾਇਆ ਹੈ ਇਹ ਮਹਾਰਾਜ ਨੂੰ ਪਤਾ ਅੱਜ ਕਿੰਨੀ ਕੁ ਪੂਰੀ ਹੈ ਬੇੜੇ ਨੂੰ ਮਿਲ ਗਈ ਜੀ ਖੁਸ਼ੀ ਆ ਜਿੱਦਾਂ ਇੱਕ ਇੰਨੀ ਖੁਸ਼ੀ ਕਿਹੜੀ ਹੋਊਗੀ ਜਿਹੜੇ ਪੁੱਤ ਨਾਲ ਮੇਲ ਮਲਾਪ ਕਰਤਾ ਜਿਹੜੇ ਨੌਜਵਾਨ ਅੱਜ ਵੀ ਬਾਹਰ ਜਾ ਰਹੇ ਮਾਪੇ ਬਾਹਰ ਬੱਚਿਆਂ ਨੂੰ ਭੇਜ ਰਹੇ ਉਹਨਾਂ ਕੀ ਬੁੱਝੰਦੀ ਮੈਂ ਤਾਂ ਇਹ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ ਕੋਈ ਸੁਣਦਾ ਨਹੀਂ ਕਿਸੇ ਨੇ ਸੁਣਾਈ ਅਸੀਂ ਕੋਈ ਨਹੀਂ ਨਾ ਭਗਵਾਨ ਤਮਾਨ ਜਾਂ ਕੋਈ ਕੋਈ ਵੀ ਆ ਸਾਡੀ ਕਿਸੇ ਨੇ ਨਹੀਂ ਸੁਣਾਈ ਕਿ ਤਿਆਰਕ ਦੇ ਮਨਤਾ ਕੀਤੀਆਂ ਤੋਣੀਾ ਤੁਣੀ ਸਾਡੀ ਇਨਸਾਨ ਮਹਾਰਾਜ ਦੇ ਇਹਨਾਂ ਨੂੰ ਵਧਾਵੇ ਚੋਗਣਾ ਸੱਚਿਆ ਪਾਤਸ਼ਾ ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ ਜਿਹੜੀ ਸਾਡਾ ਲਿਆ ਕੇ ਅੱਜ ਅੰਬਰਾ ਤੋਂ ਉੱਡ ਕੇ ਲਿਆ ਕੇ ਪੁੱਤ ਦੀ ਦਾਤ ਸਾਡੇ ਚੋਈ ਚ ਪਾਤੀ ਠੀਕ ਠੀਕ ਚਲੋ ਕੋਈ ਗੱਲ ਨਹੀਂ ਬਹੁਤ ਬਹੁਤ ਕੋਈ ਨਹੀਂ ਇਹ ਮਹਾਰਾਜ ਸਾਹਿਬ ਜੀ ਕੋਲ ਸਾਹਿਬ ਭਾਜੀ ਇਹ ਕਿਹੜੀ ਜਗ੍ਹਾ ਗਏ ਸੀ ਤੇ ਕੀ ਗੱਲ ਕੀ ਹੋਈ ਉੱਥੇ ਇਹਨਾਂ ਨੂੰ ਕੁਝ ਨਹੀਂ ਪਤਾ ਇਹ ਉੱਥੇ ਕੀ ਹੋਇਆ ਸਾਨੂੰ ਬਸ ਨਜਾਇਜ਼ ਚੱਕਿਆ ਬਸ ਉਹ ਗਲਤੀ ਇਹਨਾਂ ਦੀ ਐਸਪੀ ਹੋਰ ਬਰਾਇਵ ਆਵਦਾ ਇਹ ਕਰਦਿਆਂ ਸਾਨੂੰ ਉਹਨਾਂ ਨੇ ਕਢਾਇਆ ਬਸ ਭਾਈ ਆਪਣਾ ਨਾਮ ਦੱਸ ਕਿਹੜੀ ਜਗ੍ਹਾ ਤੇ ਤੁਸੀਂ ਗਏ ਸੀ ਮੈਂ ਭਾਈ ਦਬਈ ਗਿਆ ਪੜਨਾ ਕੀ ਹੈ ਕਿਹੜੇ ਸਕੂਲ ਸਕੂਲ 2015 ਚ ਗਿਆ ਸੀ ਤੇ ਜਿਹੜਾ ਤੁਹਾਨੂੰ ਪਹਾਣਾ ਵਰ ਤੇ ਕਦੋਂ ਵਰ ਤੇ ਆਈ ਤੇ ਕਿੰਨੀ ਦੇਰ ਹੋ ਗਈ ਹੈ 2018 ਦੇ ਵਿੱਚ ਪੜਾਇਆ ਨੇ ਨੇ ਹਣ ਛੱਡੇ ਤੇ ਕੀ ਕਿਹਾ ਜਾਂਦਾ ਜਿਹੜਾ ਉਪਰਾਲਾ ਕੀਤਾ ਗਿਆ ਉਪਰਾਇਵ ਦਾ ਬੋਲੋ ਐਸਪੀ ਹੋਰ ਆਇਆ ਬਹੁਤ ਸ਼ੁਕਰ ਕਰਦਾ ਹਾਂ ਬਸ ਅੱਗੇ ਕੋਈ ਮੁੰਡੇ ਤੇ ਗਲਤ ਕੰਮ ਨਾ ਕਰਨੋ ਬਸ ਅੱਜ ਵੀ ਤੜਾ ਤੜ ਨੌਜਵਾਨ ਬਾਹਰ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਭਾਈ ਇਹ ਤਾਂ ਉਹਨਾਂ ਨੂੰ ਇਹ ਕਹਾਂ ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬੱਸ ਤੁਹਾਡੇ ਨਾਲ ਕਿੰਨੇ ਮੁੰਡੇ ਹੋਰ ਸੀ ਜਿਹੜਾ ਅਸੀਂ ਭਾਈ ਤਿੰਨੇ ਜਾਣੇ ਸੀਗੇ ਉਹ ਤਿੰਨੇ ਜਾਣੇ ਮੈਂ ਤੁਹਾਨੂੰ ਦੋ ਜਾਣੇ ਪਹਿਲਾਂ ਕਿਹਾ ਜਦੋਂ ਉੱਥੋਂ ਦੇ ਪੁਲਿਸ ਨੇ ਚੁੱਕਿਆ ਕੀ ਕਰ ਰਹੇ ਸੀ ਤੁਸੀਂ ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਕੋਈ ਕੰਮ ਗਲਤ ਹੋ ਗਿਆ ਸਾਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਆ ਤੁਹਾਨੂੰ ਸੀੜੇਂ ਜ਼ਬਰਦਸਤੀ ਕੁੱਟ ਕੇ ਮਨਾ ਰਹੇ ਸੀ ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ ਕਹਿੰਦਾ ਨਹੀਂ ਮਨ ਨੋ ਕਿ ਤੁਹਾਨੂੰ ਮਾਰ ਦੇਣਾ ਕਹਿੰਦਾ ਕਿ ਕਿੰਨੇ ਦਿਨ ਜੇਲ੍ਹ ਚ ਰਹੇ ਹੋ 6 ਸਾਲ ਤੋਂ ਉੱਤੇ ਹੋ 6 ਸਾਲ ਤੋਂ ਜਿਆਦਾ ਜਦੋਂ ਵਾਪਸ ਆਇਓ ਤੇ ਮਾਰ ਨੂੰ ਮਿਲਿਓ ਕਿਹੋ ਜਿਹਾ ਲੱਗ ਰਿਹਾ ਜੇ ਆਪਾਂ ਪਰਿਵਾਰ 'ਚ ਮਿਲਦੇ ਹਾਂ ਮੇਰੇ ਅੱਜ ਹੀ ਲੱਗਿਆ ਜਿਵੇਂ ਅੱਜ ਆਇਆ ਪਰਵਾਦ ਮੁੜ ਕੇ ਬਾਹਰ ਜਾਂਦਾ ਹੈਗਾ ਉਹਨੂੰ ਦੋਰਾ ਨਹੀਂ ਚਲ ਨਹੀਂ ਜਿਹੜਾ ਜੋ ਬਰਾਲਾ ਕੀਤਾ ਗਿਆ ਫਿਰ ਟੀਮ ਵੱਲੋਂ ਕੀ ਕਿਹਾ ਜਾਂਦੇ ਜੀ ਮੇਰਾ ਨਾਮ ਮਨਪ੍ਰੀਤ ਸੰਧੂ ਆ ਮੈਂ ਅੱਜ 에ਰਪੋਰਟ ਤੇ ਆਇਆ ਅਬਰਾਏ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ ਸੁਖਵੀਰ ਸਿੰਘ ਆ ਲੁਧਿਆਣੇ ਤੋਂ ਤੇ ਉਹ ਇਹਨਾਂ ਨੂੰ 2018 ਵਿੱਚ ਇੱਕ ਸੋਡਾਨ ਦਾ ਕੋਈ ਨੌਜਵਾਨ ਸੀ ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ 25-25 ਸਾਲ ਦੀ ਸਜ਼ਾ ਹੋ ਗਈ ਸੀਗੀ ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਉਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ ਅਬਰਾਜ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ ਪਰ ਉਸ ਨੌਜਵਾਨ ਜਿਹੜਾ ਮਰਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਇਹਨੂੰ ਪਰਿਵਾਰ ਨੂੰ ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ ਚ ਸੀਗਾ ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ ਫਿਰ ਅਬਰਾਜ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਆਪਾਂ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਆ ਤੋ ਪ੍ਰਮਾਤਮਾ ਨੇ ਕਿਰਪਾ ਕੀਤੀ ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ ਦੋ ਜਣੇ ਪਹਿਲਾਂ ਆ ਚੁੱਕੇ ਜਿੰਨਾਂ ਚ ਇੱਕ ਬੰਗੇ ਦਾ ਸੀਗਾ ਇੱਕ ਅਮਰਸਰ ਜ਼ਿਲ੍ਹੇ ਦਾ ਸੀਗਾ ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ ਜਿਹੜਾ ਇਹ ਅੱਜ ਆਇਆ ਇਹ ਮਤਲਬ ਇਕਲੌਤਾ ਪੁੱਤ ਸੀਗਾ ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ ਇਹਦੇ ਪਿਤਾ ਜੀ ਬਹੁਤ ਬਿਮਾਰ ਨੇ ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਕਿ ਕਿੱਦਾਂ ਮੇਰਾ ਪੁੱਤ ਫਸ ਗਿਆ ਜਿਹੜੀ ਸਰਬੱਤਾ ਪਲਾ ਟਰਸਟ ਦੀ ਇਹਦਾ ਦੇ ਉਪਰਾਲੇ ਕਰ ਰਹੀ ਹੈ ਕੀ ਕਿਹਨਾ ਚਾਹੋਗੇ ਜੀ ਹੁਣ ਤੱਕ ਕਿ ਕਿੰਨੇ ਬੰਦੇ ਜਿਹੜੇ ਬਾਹਰੋਂ ਲੈ ਕੇ ਆਉਂਦੇ ਕਿਹਦੇ ਅਬਰਾਇ ਜੀ ਸਾਹਿਬ ਲਗਾਤਾਰ ਤੁਸੀਂ ਸਾਰੇ ਜਾਣਦੇ ਆ ਸਰਬੱਤਾ ਪਲਾ ਟਰਸਟ ਉਹਨਾਂ ਨੇ ਬਣਾਈ ਜਿਹੜੀ ਬਿਨਾਂ ਕਿਸੇ ਮਜਬ ਧਰਮਕ ਉਹ ਜੀ ਜਾਤ ਦੇਸ਼ ਵੇਖਿਆ ਕੰਮ ਕਰਦੀ ਆ ਇਹ ਹੁਣ ਤੱਕ 150 ਦੇ ਕਰੀਬ ਜਿਹੜੇ ਨੌਜਵਾਨ ਆ ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ ਹੋਈਆਂ ਸੀ ਜਾਂ ਮੌਤ ਦੀ ਸਜ਼ਾ ਹੋਈ ਸੀਗੀ ਉਹਨਾਂ ਨੂੰ ਮੌਤ ਦੇ ਮੂੰਹੋਂ ਕੱਢ ਕੇ ਉਹ ਉਹਨਾਂ ਦੇ ਵਾਰਸਾਂ ਤੱਕ ਪੰਚਾ ਚੁੱਕੇ ਨੇ ਤੇ ਇਸ ਤੋਂ ਇਲਾਵਾ ਤੁਸੀਂ ਜਾਣਦੇ ਜੀ ਵੀ ਡੈੱਡ ਬਾਡੀਆਂ ਦਾ ਵੀ ਲਿਆਉਂਦੇ ਆ ਜਿਹੜੀਆਂ ਅਰਬ ਦੇਸ਼ਾਂ ਵਿੱਚ ਮੌਤਾਂ ਹੋ ਜਾਂਦੀਆਂ ਨੌਜਵਾਨਾਂ ਦੀਆਂ ਮਾਪਿਓ ਆਪਣੇ ਬੱਚਿਆਂ ਨੂੰ ਦਾ ਮੂੰਹ ਨਹੀਂ ਵੇਖ ਸਕਦੇ ਲਿਆ ਨਹੀਂ ਸਕਦੇ ਉਹਦੇ ਵਿੱਚ ਵੀ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੇ ਨੇ ਮੇਰਾ ਨਾਮ ਹਰ ਹਰਜਿੰਦਰ ਸਿੰਘ ਆ ਜੀ ਮੈਂ بیٹے ਦਾ ਫਫੜ ਲਾਦਾ ਤੇ ਮੈਂ ਤਕਰੀਬਨ ਕਾਫੀ ਪੱਜ ਥੋੜਾ ਐਜੂਕੇਟਰ ਕਰਕੇ ਮੰਤਰੀਆਂ ਤੱਕ ਐਮਐਲਏ ਤੱਕ ਸਾਰੇ ਚਿੱਠੀਆਂ ਕੜਾਈਆਂ ਫਿਰ ਅਬਰਾਈ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ ਇਹਨਾਂ ਨੂੰ ਮੈਂ ਜਾ ਕੇ ਦਫ਼ਤਰ ਚ ਮਿਲਿਆ ਯਾਨੀ ਅੱਜ ਜੋ ਵੀ ਹੋਇਆ ਅਬਰਾਈ ਸਾਹਿਬ ਦੀ ਵੇਦਨਾ ਚੰਕੂਨ ਜਾਂ ਮੋਹੌਲਾ ਇਹ ਕੋਈ ਆਖੀ ਹੋਇਆ ਕਿਸੇ ਬਾਹਰ ਬਾਹਰ ਸਰ ਸਾਨੂੰ ਕੋਈ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ ਭੇਜਿਆ ਸੀ ਕੰਪਨੀ ਭੇਜਿਆ ਵੀ ਮੈਂ ਹੀ ਸੀਗਾ ਜੀ ਕੰਪਨੀ ਨੇ 1 ਸਾਲ ਡੇਢ ਸਾਲ ਕੰਮ ਕੀਤਾ ਉਸ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ ਉਹ ਰੱਬ ਹੀ ਜਾਣਦਾ ਆਪਾਂ ਨੂੰ ਕੋਈ ਨਾ ਇਹ ਬੱਚੇ ਸਾਨੂੰ ਅਸਲੀ ਦੱਸੀ ਜਾਂਦਾ ਸਾਨੂੰ ਪਤਾ ਵਾ ਅੱਜ ਕਿੰਨੀ ਖੁਸ਼ੀ ਹੈ ਬੇਟਾ ਵਾਪਸ ਆਇਆ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਕੀ ਕਹਿਣਾ ਚਾਹੁੰਦੇ ਆਜੋ ਭਰਾਏ ਸਾਹਿਬ ਵੱਲੋਂ ਪ੍ਰਾਲਾ ਕੀਤਾ ਗਿਆ ਕਿਦਾਂ ਦਾ ਮਨ ਨਹੀਂ ਜੀ ਅਬ ਰਾਏ ਸਾਹਿਬ ਸਾਡੇ ਵਾਸਤੇ ਰੱਬ ਇਹੜੇ ਬੱਚੇ ਅੱਜ ਵੀ ਬਾਹਰ ਜਾਣਾ ਚਾਹਦੇ ਉਹਨਾਂ ਨੂੰ ਕੋਈ ਆਪਣੇ ਦੇਖੋ ਜੀ ਬੱਚੇ ਅਸੀਂ ਤਾਂ ਕਹਿੰਦੇ ਆ ਬੱਚੇ ਜਾਣ ਆ ਲੇਕਿਨ ਗਲਤ ਕੰਮ ਨਾ ਕਰਨ ਆਪਦਾ ਵਰਕਰ ਨਹੀਂ ਤੇ ਆਂਦੇ ਜਾਂ ਸਟੱਡੀ ਆ ਸਟੱਡੀ ਨਹੀਂ ਧਿਆਨ ਦੇਣ ਜਦੋਂ ਗਲਤ ਕੰਮ ਕਰਦੇ ਆ ਫਿਰ ਆਹੀ ਚੱਕਰ ਪੈਂਦੇ ਆ ਜੀ ਅਸੀਂ ਅੱਜ ਵੀ ਅਬਰਾਏ ਸਾਹਿਬ ਦੇ ਰਣੀ ਆ ਰਹਾਂਗੇ ਧੰਨਵਾਦ